ਸ੍ਰੀ ਫ਼ਤਹਿਗੜ੍ਹ ਸਾਹਿਬ ਦੇ ਵਿੱਚ ਸ਼ਹੀਦੀ ਜੋੜ ਮੇਲੇ ਸ਼ੁਰੂ ਹੋ ਚੁੱਕੇ ਨੇ, ਸੰਗਤ ਦਾ ਪਹੁੰਚਣਾ ਉੱਥੇ ਸ਼ੁਰੂ ਹੋ ਚੁੱਕਿਆ ਹੈ। ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਸ੍ਰੀ ਫ਼ਤਹਿਗੜ੍ਹ ਸਾਹਿਬ ਦੇ ਪ੍ਰਸ਼ਾਸਨ ਦੀ ਇੱਕ ਅਹਿਮ ਮੀਟਿੰਗ ਸੱਦੀ ਗਈ। ਉੱਥੋਂ ਦੀਆਂ ਤਿਆਰੀਆਂ ਨੂੰ ਲੈ ਕੇ, ਸੁਰੱਖਿਆ ਦੇ ਮੱਦੇਨਜ਼ਰ ਸਾਡੇ ਨਾਲ SSP Ravjot Grewal ਨੇ। ਮੈਮ, ਕੀ ਕੁਝ ਮੀਟਿੰਗ ਦੇ ਵਿੱਚ ਤੁਹਾਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਸੀਐਮ ਸਾਹਿਬ?
ਜੀ, ਮਾਨਯੋਗ ਸੀਐਮ ਸਾਹਿਬ ਵੱਲੋਂ ਜੋ ਅੱਜ ਮੀਟਿੰਗ ਲਿੱਤੀ ਗਈ ਸੀਗੀ ਜੀ, ਉਹਦਾ ਮੁੱਖ ਮੰਤਵ ਹੈ ਜਿਹੜਾ ਫ਼ਤਹਿਗੜ੍ਹ ਸਾਹਿਬ ਦੇ ਵਿੱਚ ਸ਼ਹੀਦੀ ਸਭਾ 3 ਦਿਨਾਂ ਲਈ ਮਨਾਈ ਜਾਂਦੀ ਹੈ ਜੀ। ਤੇ ਮਾਨਯੋਗ ਸੀਐਮ ਸਾਹਿਬ ਵੱਲੋਂ ਸਾਨੂੰ ਕਲੀਅਰ ਡਾਇਰੈਕਸ਼ਨਸ ਹੈਗੀਆਂ ਨੇ ਜੀ ਕਿ ਜਿਹੜੀ ਆਉਣ ਵਾਲੀ ਸੰਗਤ ਹੈ, ਉਹਨਾਂ ਦੀ ਸਹੂਲਤ ਤੇ ਉਹਨਾਂ ਦੀ ਸੁਰੱਖਿਆ ਬਾਰੇ ਬਿਲਕੁਲ ਪੁਖਤਾ ਪ੍ਰਬੰਧ ਕੀਤੇ ਜਾਣ। ਤੇ ਇਹਨਾਂ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਉੱਥੇ 21 ਪਾਰਕਿੰਗ ਸਪੌਟਸ ਬਣਾਏ ਨੇ ਜੀ ਤੇ ਵੱਡੀਆਂ ਪਾਰਕਿੰਗਸ ਦਿੱਤੀਆਂ ਨੇ ਜੀ ਕਿ ਗੁਰਦੁਆਰਾ ਸਾਹਿਬ ਦੇ ਨੇੜੇ ਸਾਰਿਆਂ ਨੂੰ ਜੀ ਅਸੀਂ ਅਕੋਮੋਡੇਟ ਕਰਾਂਗੇ। ਦੂਜੀ ਗੱਲ ਜੀ, ਪੂਰਾ ਜਿਹੜਾ ਸ਼ਹਿਰ ਹੈ ਉਹਨੂੰ ਇੱਕ ਵਨ ਵੇ ਟ੍ਰੈਫਿਕ ਰੂਟ ਦਿੱਤਾ ਗਿਆ ਹੈ, ਕਿਉਂਕਿ ਜਿੱਦਾਂ ਕਿ ਤੁਸੀਂ ਜਾਣਦੇ ਹੋ ਜੀ ਕਿ ਤਕਰੀਬਨ 25 ਤੋਂ 30 ਲੱਖ ਜਿਹੜੀ ਸੰਗਤ ਹੈ ਉਹ ਗੁਰਦੁਆਰਾ ਸਾਹਿਬ ਇਹਨਾਂ 3 ਦਿਨਾਂ ਦੇ ਵਿੱਚ ਨਤਮਸਤਕ ਹੋਣ ਆਉਂਦੀ ਹੈ। ਤਾਂ ਇਸ ਤਰੀਕੇ ਨਾਲ ਜੀ ਉੱਥੇ ਸਿਕਿਉਰਿਟੀ ਦੇ ਵੱਖ-ਵੱਖ ਪ੍ਰਬੰਧ ਕੀਤੇ ਗਏ ਨੇ ਤੇ ਵੱਡੇ ਲੈਵਲ ਤੇ ਉੱਥੇ ਸਿਕਿਉਰਿਟੀ ਡਿਪਲੋਇਮੈਂਟ ਕੀਤੀ ਗਈ ਹੈ ਜੀ ਅਤੇ ਪੂਰੇ ਏਰੀਆ ਦੇ ਵਿੱਚ ਸੀਸੀਟੀਵੀ ਕੈਮਰੇ ਤੇ ਡਰੋਨ ਬੇਸਡ ਸਰਵੇਲੈਂਸ ਵੀ ਇੰਟਰੋਡਿਊਸ ਕੀਤੀ ਗਈ ਹੈ ਜੀ।
ਟ੍ਰੈਫਿਕ ਦੀ ਜਿਵੇਂ ਤੁਸੀਂ ਗੱਲ ਕਰ ਰਹੇ ਸੀ, ਕਿਉਂਕਿ ਸੰਗਤ ਕਾਫੀ ਲੱਖਾਂ ਦੇ ਵਿੱਚ ਉੱਥੇ ਪਹੁੰਚਦੀ ਹੈ, ਟ੍ਰੈਫਿਕ ਦੀ ਹਰ ਵਾਰ ਬੜੀ ਵੱਡੀ ਸਮੱਸਿਆ ਦਾ ਸਾਹਮਣਾ ਜਿਹੜਾ ਸੰਗਤ ਨੂੰ ਕਰਨਾ ਪੈਂਦਾ, ਦੂਰ ਦੂਰ ਤੱਕ ਗੱਡੀਆਂ ਦੀਆਂ ਲਾਈਨਾਂ ਲੱਗ ਜਾਂਦੀਆਂ, ਤੇ ਉਹਦੇ ਨਿਪਟਾਰੇ ਲਈ ਜਿਵੇਂ ਤੁਸੀਂ ਪਾਰਕਿੰਗ ਦਾ ਜ਼ਿਕਰ ਕਰ ਰਹੇ ਹੋ, ਉਹਦੇ ਨਾਲ ਉਹ ਨਿਪਟਾਰਾ ਹੋਏ?
ਜੀ, ਇਹ ਸਗੋਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਸਾਰਿਆਂ ਨੂੰ ਦੱਸਣਾ ਵੀ ਚਾਹੂੰਗੀ ਜੀ ਕਿ ਅਸੀਂ ਬਹੁਤ ਵੱਡੇ ਪੱਧਰ ਤੇ ਡਾਇਵਰਜਨਸ ਜਿਹੜੀਆਂ ਨੇ ਉਹ ਯੂਜ਼ ਕੀਤੀਆਂ ਨੇ। ਤਾਂ ਇਸ ਕਰਕੇ ਜਿਹੜੇ ਵੱਖ-ਵੱਖ ਐਕਸੈਸ ਨੇ, ਜਿੱਦਾਂ ਨੈਸ਼ਨਲ ਹਾਈਵੇ ਤੋਂ ਜਾਂ ਚੰਡੀਗੜ੍ਹ ਤੋਂ ਜਿਹੜੀ ਸੰਗਤ ਨੇ ਫ਼ਤਹਿਗੜ੍ਹ ਸਾਹਿਬ ਨਹੀਂ ਆਉਣਾ, ਉਹ ਡਾਇਵਰਜਨਸ ਯੂਜ਼ ਕਰਕੇ ਉਹ ਆਪਣਾ ਜਿਹੜਾ ਉਸ ਪਾਸੇ ਜਾ ਸਕਦੇ ਨੇ, ਤਾਂ ਜੋ ਉਹ ਜਿਹੜੇ ਵੱਡੇ ਟ੍ਰੈਫਿਕ ਜਾਮ 'ਚ ਨਾ ਫਸਣ। ਜਿਹੜੀ ਫ਼ਤਹਿਗੜ੍ਹ ਸਾਹਿਬ ਨਤਮਸਤਕ ਹੋਣ ਵਾਲੀ ਸੰਗਤ ਆਈ ਹੈ ਜੀ, ਉਹਨਾਂ ਨੂੰ ਹਰ ਤਰੀਕੇ ਦੀ ਡਾਇਰੈਕਸ਼ਨਸ ਤੇ ਇਨਫੋਰਮੇਸ਼ਨ ਤੇ ਸਹੂਲਤ ਤੇ ਪਾਰਕਿੰਗ ਦੀ ਸਹੂਲਤ ਉਹ ਉੱਥੇ ਪ੍ਰੋਵਾਈਡ ਹੋਏਗੀ ਜੀ ਤੇ ਇਸ ਗੱਲ ਲਈ ਅਸੀਂ ਸਾਰੇ ਬਿਲਕੁਲ ਵਚਨਬੱਧ ਹਾਂ ਜੀ।
ਮੈਮ, ਸੇਫਟੀ ਪਰਪਸ ਦੇ ਲਈ ਕੀ ਕੁਝ ਕੀਤਾ ਜਾ ਰਿਹਾ? ਕਿਉਂਕਿ ਕਈ ਵਾਰੀ ਦੇਖਣ ਨੂੰ ਮਿਲਦਾ ਕੋਈ ਚੋਰੀ ਚਕਾਰੀ ਹੋ ਜਾਂਦੀ ਹੈ, ਅਣਸੁਖਾਵੀਆਂ ਘਟਨਾਵਾਂ ਜਿਹੜੀਆਂ ਉਹ ਵਾਪਰਦੀਆਂ, ਉਹਦੇ ਲਈ ਕੀ ਕੁਝ ਇੰਤਜ਼ਾਮ?
ਜਿਹੜਾ ਜੀ ਸੇਫਟੀ ਦਾ ਪ੍ਰਬੰਧ ਹੈਗਾ ਜੀ, ਇਹਦੇ ਲਈ ਸਭ ਤੋਂ ਪਹਿਲਾਂ ਤਾਂ ਜੀ CCTV cameras, heavy deployment of police personnel and volunteers ਹੈਗੀ ਹੈ ਜੀ। ਦੂਜੀ ਡਰੋਨ ਬੇਸਡ ਜਿਹੜੀ ਹੈਗੀ ਹੈ ਸਰਵੇਲੈਂਸ, ਉਹ ਵੀ ਇੰਟਰੋਡਿਊਸ ਕੀਤੀ ਗਈ ਹੈ ਜੀ। ਤੀਜੀ ਜਿਹੜਾ ਸਮਾਧਾਨ ਕੇਂਦਰ ਤੇ ਜਿਹੜੇ ਪੁਲਿਸ ਆਊਟਪੋਸਟ ਹੈ, ਉਹ ਥਾਂ ਥਾਂ ਤੇ ਕ੍ਰੀਏਟ ਕੀਤਾ ਗਿਆ, ਕਿਉਂਕਿ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਪੁਲਿਸ ਦਾ ਬੋਰਡ ਦੇਖ ਕੇ ਉੱਥੇ ਆਉਂਦੇ ਨੇ ਜੀ ਤੇ ਉੱਥੇ ਆਪਣੀ ਕੰਪਲੇਂਟ ਕਰਦੇ ਨੇ। ਤੇ ਸੀਸੀਟੀਵੀ ਕੈਮਰੇਜ਼ ਦੇ ਨਾਲ ਸਾਡਾ ਕਿਉਂਕਿ ਉੱਥੇ ਡਾਇਰੈਕਟ ਲਿੰਕ ਹੈ ਤੇ ਅਸੀਂ ਉਹ ਸਾਰਾ ਉੱਥੇ ਇਮੀਡੀਏਟਲੀ ਚੈੱਕ ਕਰਕੇ ਉੱਥੇ ਅਸੀਂ ਕੰਪਲੇਂਟ ਰੈਜ਼ੋਲੂਸ਼ਨ ਕਰਦੇ ਹਾਂ।
ਸੰਗਤ ਨੂੰ ਕਈ ਵਾਰੀ ਕਈ ਮੁਸ਼ਕਿਲਾਂ ਦਾ ਵੀ ਸਾਹਮਣਾ ਕਰਨਾ ਪੈਂਦਾ, ਉਹਦੇ ਲਈ ਕੋਈ ਹੈਲਪ ਡੈਸਕ ਵੀ ਉੱਥੇ ਬਣਾਏ ਗਏ?
ਜੀ, ਜਿਹੜਾ ਮੈਂ ਤੁਹਾਨੂੰ ਦੱਸਿਆ ਜੀ ਸਮਾਧਾਨ ਕੇਂਦਰ, ਉਹਦੇ ਵਿੱਚ ਮੈਡੀਕਲ ਡੈਸਕ, ਅਤੇ ਇਨਫੋਰਮੇਸ਼ਨ ਸੈਂਟਰ ਅਤੇ ਪੁਲਿਸ ਪਰਸਨਲ, ਇਹ ਤਿੰਨਾਂ ਦਾ ਜੀ ਇੱਕ ਇਕੱਠਾ ਜਿਹੜਾ ਹੈਗਾ ਇੱਕ ਫਰੰਟ ਹੈਗਾ ਤੇ ਸਾਨੂੰ ਪੂਰੀ ਉਮੀਦ ਹੈ ਜੀ ਇਹਦੇ ਨਾਲ ਸੰਗਤ ਨੂੰ ਕਿਸੇ ਤਰੀਕੇ ਦੀ ਜੇ ਪ੍ਰੋਬਲਮ ਆਉਂਦੀ ਹੈ ਤੇ ਅਸੀਂ ਮੌਕੇ ਤੇ ਉਹਦਾ ਜਿਹੜਾ ਹੈਗਾ ਉੱਥੇ ਸਮਾਧਾਨ ਕਰ ਸਕਾਂਗੇ ਜੀ।
ਮੈਮ, ਲਾਸਟ ਸਵਾਲ, ਕਿੰਨੀ ਕੁ ਪੁਲਿਸ ਫੋਰਸ ਜਿਹੜੀ ਹੈ ਡਿਪਲੋਏ ਕੀਤੀ?
ਤਕਰੀਬਨ 4000 ਦੇ ਆਸ-ਪਾਸ ਦੀ ਪੁਲਿਸ ਫੋਰਸ ਵੱਖ-ਵੱਖ ਪੋਜੀਸ਼ਨਸ ਤੇ ਉੱਥੇ ਡਿਪਲੋਇਡ ਹੈ। ਇਸ ਤੋਂ ਇਲਾਵਾ ਸਾਡੇ ਕੋਲ ਜੀਓਜ਼ ਜਿਹੜੇ ਤੇ ਦੂਜੇ ਐਨਜੀਓਜ਼ ਨੇ, ਉਹ ਵੀ ਵੱਖ-ਵੱਖ ਪੋਜੀਸ਼ਨਸ ਤੇ ਉੱਥੇ ਡਿਪਲੋਇਡ ਨੇ। Thank you.
ਤਾਂ ਬਿਲਕੁਲ SSP Ravjot Grewal ਸਾਡੇ ਨਾਲ ਸੀ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਸਖਤ ਹਦਾਇਤਾਂ ਦਿੱਤੀਆਂ ਨੇ ਤੇ ਉਹਨਾਂ ਦੀ ਹਦਾਇਤਾਂ ਦੇ ਮੱਦੇਨਜ਼ਰ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਹੈਲਪ ਡੈਸਕ ਜਿਹੜੇ ਨੇ ਉਹ ਡਿਪਲੋਏ ਕੀਤੇ ਗਏ ਨੇ ਤਾਂ ਜੋ ਸੰਗਤ ਜਿਹੜੀ ਉੱਥੇ, ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਪਹੁੰਚਦੀ ਹੈ, ਸੰਗਤ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਏ, ਇਸ ਦਾ ਜਿਹੜਾ ਹੈ ਖਾਸ ਧਿਆਨ ਰੱਖਿਆ ਜਾ ਰਿਹਾ। ਡਰੋਨ ਤੱਕ ਜਿਹੜੇ ਨੇ ਉਹਨਾਂ ਦੇ ਨਾਲ ਵੀ ਜਿਹੜੀ ਹੈ ਨਜ਼ਰ ਇਸ ਮੌਕੇ ਜਿਹੜੀ ਹੈ ਉਹ ਰੱਖੀ ਜਾਏਗੀ। ਕੈਮਰਾ ਪਰਸਨ ਅਨਿਲ ਕਮਲ ਮੋਲੂ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।